ਸਰ, ਮੇਰੇ ਬ੍ਰਦਰ ਲੱਗਦੇ ਆ, ਦੋਨਾਂ ਬ੍ਰਦਰ ਦੇ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਵਾ। ਸਰ, ਗੱਲ ਆ ਕਿ ਬਸ ਇੱਕ ਮੰਥ ਹੋਰ ਚੱਲਾ ਪੂਰੇ ਲੜਾਈ ਨੂੰ। ਸਰ, ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਮੇਰੇ ਵੱਡੇ ਬ੍ਰਦਰ ਦੀਆਂ ਟੋਟਲ ਪੰਜ ਹੱਡੀਆਂ ਟੁੱਟੀਆਂ, ਤਿੰਨ ਦਿਮਾਗ ਦੀਆਂ ਹੱਡੀਆਂ, ਦੋ ਅੱਖਾਂ ਦੀਆਂ। ਛੋਟੇ ਭਰਾ ਦੇ ਮੇਰੇ 12 ਟਾਂਕੇ ਲੱਗੇ ਜੇ। ਇਹਨਾਂ ਦਾ ਇੱਕ ਹੋਰ ਦੋਸਤ ਹੈ, ਉਹਨੂੰ ਵੀ ਸਰ 13 ਟਾਂਕੇ ਲੱਗੇ ਜੇ। ਸਰ, 31 ਤਰੀਕ ਨੂੰ ਸਰ ਲੜਾਈ ਹੋਈ ਸੀ। ਅੱਜ ਵੇਖੋ ਸਰ, 1 ਮਾਰਚ ਹੋ ਚੱਲੀ ਜੇ। ਸਰ, ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ। ਜਦੋਂ ਆਪਾਂ ਥਾਣੇ ਜਾਈਏ, ਕੱਲ੍ਹ ਆ ਜਿਓ, ਪਰਸੋਂ ਆ ਜਿਓ, ਪਰਸੋਂ ਨਹੀਂ, ਐਸਐਚਓ ਨਹੀਂ ਹੈਗੇ, ਐਸਐਚਓ ਨਹੀਂ, ਏਐਸਆਈ ਨਹੀਂ ਹੈਗੇ। ਬਸ ਸਾਨੂੰ ਆਹੀ ਕੁਛ ਕਰਦੇ ਪਏ ਜੇ। ਪਰ ਸਰ, ਸਾਨੂੰ ਇਨਸਾਫ ਚਾਹੀਦਾ ਵਾ। ਸਾਨੂੰ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ, ਇੱਕ ਮਹੀਨਾ ਹੋ ਚੱਲਿਆ ਜੀ ਸਰ।
ਕੀ ਸਮਝਦੇ ਜੇ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ?
ਸਰ, ਪੁਲਿਸ ਕਾਰਵਾਈ ਕਿਉਂ ਨਹੀਂ ਕਰਦੀ ਪਈ? ਦੇਖੋ, ਇਹਨਾਂ ਉੱਤੇ ਜਾਂ ਤੇ ਉੱਤੇ ਪ੍ਰੈਸ਼ਰ ਪੈਂਦਾ ਪਿਆ, ਦੂਸਰੀ ਪਾਰਟੀ ਇਹਨਾਂ ਨੂੰ ਜਾਂ ਤੇ ਪੈਸੇ ਦਿਖਵਾਉਂਦੀ ਪਈ ਹੈ ਜਾਂ ਕੁਛ ਕਰਦੀ ਪਈ। ਦੇਖੋ, ਇੱਕ ਮਹੀਨਾ ਹੋ ਜਾਏਗਾ, ਕਾਰਵਾਈ ਤੇ ਕੁਛ ਨਾ ਕੁਛ ਤਾਂ ਕਾਰਵਾਈ ਹੋਣੀ ਚਾਹੀਦੀ ਨਾ। ਨਾ ਸਰ ਇਹਨਾਂ ਉੱਤੇ ਕੋਈ ਗ੍ਰਿਫਤਾਰੀ ਆ ਤੇ ਨਾ ਹੀ ਇਹਨਾਂ ਦੇ ਘਰ ਕੋਈ ਛਾਪਾਬਾਜ਼ੀ ਹੈਗੀ ਆ। ਵੇਖੋ, ਮੇਰਾ ਜਿਹੜੇ ਮੁੰਡੇ ਨੇ ਸੱਟਾਂ ਮਾਰੀਆਂ, ਉਹ ਸ਼ਰੇਆਮ ਇੱਥੇ ਤੱਕ ਘੁੰਮਦੇ ਪਏ ਜੇ, ਸ਼ਰੇਆਮ ਸਾਡੇ ਸਾਹਮਣੇ ਤੇ ਘੁੰਮਦੇ ਪਏ ਆ। ਅੱਗੋਂ ਬਾਹਰ ਲੋਕਾਂ ਨੂੰ ਕਹਿੰਦੇ ਪਏ ਆ ਅਸੀਂ ਸਾਡੇ ਉੱਤੇ ਕੋਈ ਪਰਚਾ ਨਹੀਂ ਹੋਣਾ, ਸਾਡੇ ਉੱਤੇ ਪਰਚਾ ਕਰਵਾ ਤੇ ਵੇਖਣ, ਸਾਨੂੰ ਧਮਕੀਆਂ ਦਿੰਦੇ ਪਏ ਆ, ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ, ਨਹੀਂ ਤੇ ਆਪਾਂ ਤੁਹਾਡੇ ਉੱਤੇ ਝੂਠੇ ਪਰਚੇ ਪਵਾ ਦਿੰਦੇ ਜੀ ਸਰ।
ਕੀ ਮੰਗ ਕੀ ਕਰਦੇ?
ਸਰ, ਅਸੀਂ ਮੰਗ ਆਹੀ ਕਰਦੇ ਹਾਂ, ਸਾਨੂੰ ਇਹਨਾਂ ਦੇ ਗ੍ਰਿਫਤਾਰੀ ਕੀਤੀ ਜਾਵੇ, ਜਿੰਨੀ ਕੁ ਵੱਡੀ ਉਹ ਸਜ਼ਾ ਦਿੱਤੀ ਜਾਵੇ ਇਹਨਾਂ ਨੂੰ। ਸਾਨੂੰ ਇਨਸਾਫ ਚਾਹੀਦਾ। ਇੱਕ ਮਹੀਨਾ ਹੋ ਚੱਲਿਆ, ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਪਿਆ ਸਰ। ਪੁਲਿਸ ਵਾਲਿਆਂ ਨੇ ਸਾਨੂੰ ਕਦੀ ਲਾਰੇ ਲਾਈ ਜਾਂਦੇ, ਕੱਲ੍ਹ ਆ ਜਿਓ, ਪਰਸੋਂ ਆ ਜਿਓ, ਪਰਸੋਂ ਆ ਜਿਓ, ਚੌਥ ਆ ਜਿਓ ਸਰ।
ਸਰ, ਜਿਹੜਾ ਮਹਾਜਨ ਟੀ ਸਟਾਲ ਦਾ ਬੜਾ ਝਗੜਾ ਹੋਇਆ ਸੀ, ਹੁਣ ਤੱਕ ਕੀ ਕਾਰਵਾਈ ਹੈ?
ਅਸੀਂ ਪਰਚਾ ਦੇ ਦਿੱਤਾ ਵਾ ਉਹਨਾਂ ਨੂੰ, ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਬਾਈ ਨੇਮ ਸੀਗਾ, ਉਹਨਾਂ ਨੂੰ ਤਫਤੀਸ਼ ਦੇ ਵਿੱਚ ਸ਼ਾਮਲ ਕਰ ਲਿਆ ਵਾ।
ਜੀ।
ਬਾਕੀ ਅੱਗੇ ਇਨਵੈਸਟੀਗੇਸ਼ਨ ਚੱਲਦੀ ਪਈ ਆ, ਜਿਵੇਂ ਜਿਵੇਂ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਪਰਿਵਾਰ ਦਾ ਕਹਿਣਾ ਹੈ ਕਿ ਹਜੇ ਤੱਕ ਆਰੋਪੀਆਂ ਨੂੰ ਫੜਿਆ ਹੀ ਨਹੀਂ ਗਿਆ। ਕੀ ਕਹਿਣਾ ਚਾਹੋਗੇ ਇਹਦੇ ਤੇ?
ਨਹੀਂ, ਉਹਨਾਂ ਦਾ 23-25 ਦਾ ਪਰਚਾ ਸੀਗਾ, 325 ਦਾ, ਉਹ ਅਸੀਂ ਤਫਤੀਸ਼ 'ਚ ਸ਼ਾਮਲ ਕਰ ਲਿਆ। ਉਹਨੇ ਜਿੱਦਣ ਉਹਨਾਂ ਨੇ ਕਿਹਾ ਸੀ, ਅਸੀਂ ਉਦੋਂ ਹੀ ਉਹਨਾਂ ਨੂੰ ਬੁਲਾ ਕੇ ਤੇ ਤਫਤੀਸ਼ 'ਚ ਸ਼ਾਮਲ ਕਰ ਲਿਆ। ਇਹ ਵੀ ਕਾਨੂੰਨ ਮੁਤਾਬਿਕ ਹੀ ਕਰਦੇ ਕਰ।
ਰਘੂ ਰਾਜਾ ਜੀ। ਇਹ 31 ਰਾਤ ਨੂੰ ਮੇਰੇ ਯਾਰ ਦੋਸਤ ਨੇ ਕਿਹਾ ਵੀ ਮੇਰਾ ਉੱਥੇ ਗੁਰੂ ਨਾਨਕਪੁਰੇ ਚੌਂਕ 'ਚ ਬੋਲਾ ਬੁਲਾਈ ਹੋ ਗਈ ਆ ਟਰੱਕ ਵਾਲੇ ਨਾਲ। ਮੈਂ ਕੀ ਹੋਇਆ? ਕਹਿੰਦਾ ਟਰੱਕ ਉਹਨਾਂ ਨੇ ਰਸਤੇ 'ਚ ਲਾਇਆ ਸੀ, ਉਹਨਾਂ ਮੇਰੀ ਸਕੂਟਰੀ ਸਲਿੱਪ ਹੋ ਗਈ ਤੇ ਮੈਨੂੰ ਗਾਲਾਂ ਗੂਲਾਂ ਕੱਢਣ ਲੱਗ ਪਏ। ਮੈਨੂੰ ਫੋਨ ਕੀਤਾ ਉਹਨਾਂ ਨੇ, ਮੈਂ ਕਿਹਾ ਚਲੋ ਯਾਰ ਲੜਿਓ ਨਾ, ਉਹ ਬੰਦੇ ਮੇਰੇ ਵਾਕਫ ਆ, ਤੂੰ ਲੜਿਓ ਨਾ। ਹਜੇ ਮੈਂ ਜਾ ਕੇ ਪੁੱਛਿਆ ਹੀ ਆ, ਹਜੇ ਜਾ ਕੇ ਖਲੋਤਾ ਹੀ ਆ ਜੀ, ਉਹ ਮੇਰੇ ਹੱਥੀਂ ਪੈ ਗਏ ਪੈਂਦੇ। ਉਸ ਤੋਂ ਬਾਅਦ ਆਪਾਂ ਮੁਹੱਲੇ ਵਾਲੇ ਵਿੱਚ ਪੈ ਕੇ ਸਾਨੂੰ ਸਾਰੇ ਭੇਜਤਾ ਵੀ ਜਾਓ ਲੜੇ, ਇੱਥੇ ਖੱਪ ਨਾ ਪਾਓ, ਲੜਿਓ ਨਾ, ਸਵੇਰੇ ਜਾ ਕੇ ਗੱਲ ਕਰ ਲਿਓ। ਫਿਰ ਆਪਾਂ ਵਾਪਸੀ ਆ ਰਹੇ ਸੀ ਤੇ ਸਾਨੂੰ ਮਗਰੋਂ ਮੇਰੇ ਆ ਕੇ ਉਹਨਾਂ ਨੇ ਸਿਰ 'ਚ ਡੰਡਾ ਮਾਰਤਾ। ਨਹੀਂ ਇਹ ਕਿਤੇ ਦੁਕਾਨਦਾਰ ਸੀ ਹੋਲਸੇਲਰ ਪ੍ਰਭਾਤ ਤੇ ਮੰਨੂ।
ਨੀਟਾ ਮੰਨੂ ਪਿਓ ਪੁੱਤ, ਇਹ ਮੇਰੇ ਵਾਕਫ ਜੀ, ਇਹਨਾਂ ਕੋਲ ਮੈਂ ਬਸ ਸਮਾਨ ਸਮੂਨ ਲਿਆਂਦਾ ਸੀ ਦੁਕਾਨ ਦਾ। ਮੈਨੂੰ ਸੱਟਾਂ ਮਾਰੀਆਂ ਭਾਈ ਸੌਰਵ ਨੇ, ਮੋਨੂ ਨੇ ਤੇ ਨੀਟੇ ਨੇ। ਇਹਨਾਂ ਨੇ ਲਲਕਾਰਾ ਮਾਰਿਆ, ਮੋਨੂ ਨੇ ਕਿਰਪਾਨ ਮਾਰੀ ਜੀ ਮੇਰੇ ਨੂੰ। ਸੱਦਿਆ ਜੀ, ਮੇਰੇ ਯਾਰ ਦੋਸਤ ਸੀ, ਉਹ ਲੜਨ ਲੱਗੇ ਸੀ ਇਹਨਾਂ ਲੜਾਈ ਦੇ ਮਾਹੌਲ 'ਚ। ਮੈਂ ਕਿਹਾ ਨਾ ਲੜਿਓ ਨਾ, ਆਪਣੇ ਵਾਕਫ ਆ ਤੇ ਆਪਾਂ ਇਹਨਾਂ ਦੇ ਜਾ ਕੇ ਬਹਿ ਕੇ ਉੱਦਾਂ ਹੀ ਗੱਲ ਕਰ ਲੈਂਦੇ ਹਾਂ, ਆ ਜਾਓ। ਭਾਈ ਮੈਂ ਉੱਥੇ ਉਹਨਾਂ ਮੈਨੂੰ ਕਿਹਾ ਨਹੀਂ ਆਪਾਂ ਗੱਲ ਕਰਨੀ, ਆਪਾਂ ਪੁੱਛਿਆ ਹੀ ਉਹਨਾਂ ਨੂੰ ਜਾ ਕੇ, ਅਸੀਂ ਪੁੱਛਿਆ ਵੀ ਨਹੀਂ ਭਾਈ। ਸਕੂਟੀ ਮੈਂ ਖਿਲਾਰੀ ਦੇ ਨਾਲ ਹੀ ਹੱਥੀਂ ਪੈ ਗਏ ਜੀ ਉਹ ਬੰਦੇ। ਕੀਤੀ ਹੋਈ ਸੀ ਉਹਨਾਂ ਟਰੱਕ ਵਾਲੇ ਲੇਬਰ ਹੀ, ਪਰ ਮੰਨੂ ਦਾ ਯਾਰ ਦੋਸਤ ਸੀ ਇੱਕ। ਇਹ ਬਾਅਦ ਵਿੱਚ ਇਹਨਾਂ ਹੋਰ ਬੰਦੇ ਇਕੱਠੇ ਕਰ ਲਏ ਫੋਨ ਕਰਕੇ। ਫਿਰ ਆਪਾਂ ਵਾਪਸੀ ਆ ਰਹੇ ਸਾਨੂੰ ਮੁਹੱਲੇ ਵਾਲਿਆਂ ਨੇ ਕਿਹਾ ਵੀ ਜਾਓ ਤੁਸੀਂ, ਸਵੇਰੇ ਗੱਲ ਕਰ ਲਿਓ ਇਹਨਾਂ ਨਾਲ। ਆਪਾਂ ਜਦੋਂ ਵਾਪਸੀ ਆਉਣ ਲੱਗੇ ਹਾਂ, ਅੱਧੇ ਰਸਤੇ ਆਏ, ਉਹਨਾਂ ਨੇ ਫਿਰ ਲਲਕਾਰਾ ਮਾਰਿਆ, ਇੱਟਾਂ ਮਾਰਨੀਆਂ ਚਾਲੂ ਕਰਤੀਆਂ। ਬਾਕੀ ਮੁੰਡੇ ਪਿੱਛੇ ਹਟ ਗਏ ਤੇ ਮੇਰੇ ਨਾਲ ਆ ਕੇ ਸਿੱਧਾ ਹੀ ਸਲੱਗਰ ਮਾਰਤਾ ਜੀ ਫਿਰ। ਜੀ ਮੇਰੇ ਆ ਦਿਮਾਗ ਦੀਆਂ ਜੀ ਡਾਕਟਰੀ ਰਿਪੋਰਟ 'ਚ ਆਇਆ ਜੀ, ਆਪਾਂ ਗੁਰੂ ਨਾਨਕ ਹੋਸਪਿਟਲ ਕਰਾਇਆ ਜੀ। ਉਹ ਕਹਿੰਦੇ ਤਿੰਨ ਹੱਡੀਆਂ ਦਿਮਾਗ ਦੀਆਂ ਫ੍ਰੈਕਚਰ ਹੋਈਆਂ ਜੀ, ਇੱਕ ਅੱਖ ਦੀ, ਇੱਕ ਇੱਧਰ ਦੀ ਅੱਖ ਦੀ ਹੋਈ ਹੈ, ਪੰਜ ਹੱਡੀਆਂ ਟੋਟਲ ਫ੍ਰੈਕਚਰ ਹੋਈਆਂ ਜੀ। ਪੁਲਿਸ ਜੀ ਇਹ ਪਹਿਲਾਂ ਜੀ ਸਾਡਾ ਆਉਣ ਦਿਓ, ਆਇਓ ਜੀ, ਤੁਹਾਡੀ ਰਿਪੋਰਟ ਨਹੀਂ ਆਈ, ਅੱਜ ਆਇਓ, ਕੱਲ੍ਹ ਆਇਓ, ਅੱਜ ਆਇਓ, ਕੱਲ੍ਹ ਆਇਓ, ਇਹੋ ਹੀ ਕਰਦੇ ਪਏ ਜੀ। ਮਹੀਨਾ ਹੋ ਚੱਲਾ ਜੀ ਸਾਡੇ। ਆਪਾਂ ਇਹੋ ਇਨਸਾਫ ਚਾਹੁੰਦੇ ਹਾਂ ਜੀ, ਇਹਨਾਂ ਨੇ ਜਿਹੜੀਆਂ ਧਾਰਾਂ ਲਾਈਆਂ, ਬਹੁਤ ਹਲਕੀਆਂ ਧਾਰਾਂ ਲਾਈਆਂ, ਕਿਤੇ ਸੱਟਾਂ ਦੇ ਮੁਕਾਬਲੇ ਨਹੀਂ ਧਾਰਾਂ ਲੱਗੀਆਂ। ਆਪਾਂ ਇਹੋ ਹੀ ਚਾਹੁੰਦੇ ਵੀ ਸਾਡੇ ਕੋਲੋਂ ਠੋਸ ਤੋਂ ਠੋਸ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ, ਕਿਉਂਕਿ ਉਹ ਬੰਦੇ ਸਾਨੂੰ ਉਲਟ ਧਮਕੀਆਂ ਵੀ ਦੇ ਰਹੇ ਨੇ। ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਪੁਲਿਸ ਆਪਾਂ ਤੁਹਾਡਾ ਪਰਚਾ ਨਹੀਂ ਬਣਨ ਦੇਣਾ, ਤੇ ਬਿਲਕੁਲ ਹਲਕਾ ਜਿਹਾ ਪਰਚਾ ਬਣਾ ਕੇ ਪੁਲਿਸ ਨੇ ਸਾਡੇ ਅੱਗੇ ਪੇਸ਼ ਕਰਤਾ। ਤੇ ਉਹਨਾਂ ਕੁਛ ਵੀ ਕਹਿੰਦੇ ਜੀ ਉਹ 23-24 ਦਾ, 23-25 ਦਾ ਕੁਛ ਨਹੀਂ ਬਣਦਾ ਜੀ। ਤੇ ਬਾਕੀ ਧਾਰਾਂ ਨਾਲ ਲਾਈਆਂ ਨਹੀਂ ਜੀ ਅਜੇ। ਜਿਹੜੀ ਮੇਰੀ ਕਹਿੰਦੇ ਜੀ ਪ੍ਰੀਮੀਅਮ ਲੈਣ ਭੇਜਿਆ, ਪ੍ਰੀਮੀਅਮ ਲੈਣ ਨੂੰ ਹਫ਼ਤਾ ਡੇਢ ਹਫ਼ਤਾ ਹੋ ਗਿਆ, ਆਉਣ ਨਹੀਂ ਦਿਆ ਜੀ। ਉਹ ਕਹਿੰਦੇ ਅੱਜ ਆਉਣਾ, ਕੱਲ੍ਹ ਆਉਣਾ, ਅੱਜ ਆਉਣਾ, ਕੱਲ੍ਹ ਆਉਣਾ ਜੀ। ਮੈਂ ਪ੍ਰਸ਼ਾਸਨ ਨੂੰ ਇਹੋ ਹੀ ਮੰਗ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਜਿਹੜੀਆਂ ਮੇਰੇ ਸੱਟਾਂ ਵੱਜੀਆਂ ਉਹ ਮੈਨੂੰ ਇਨਸਾਫ ਦਿਓ, ਵੱਧ ਤੋਂ ਵੱਧ ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ।
ਗ੍ਰਿਫਤਾਰ?
ਨਹੀਂ ਜੀ, ਕਿਸੇ ਦੀ ਨਹੀਂ ਹੋਈ।
ਕੀ ਨਾਮ ਹੈ?
ਤਰਜ ਕੁਮਾਰ ਜੀ।
ਕੀ ਗੱਲ ਹੋਈ, ਜਿਹੜੀਆਂ ਤੁਹਾਡੇ ਸੱਟਾਂ ਲੱਗੀਆਂ, ਕਿਸ ਤਰ੍ਹਾਂ ਲੱਗੀਆਂ?
ਇਹ ਭਾਈ ਮੈਨੂੰ ਤਾਂ ਪਤਾ ਨਹੀਂ, ਮੈਂ ਤੇ ਆਪਣੇ ਫਾਦਰ ਸਾਹਿਬ ਨਾਲ ਘਰ ਸੁੱਤਾ ਆਪਣੇ ਫੈਮਿਲੀ ਨਾਲ। ਆਹ ਮੇਰੇ ਬ੍ਰਦਰ ਸਾਹਿਬ ਵੀ ਗਏ ਸੀ, ਇਹਨਾਂ ਦੇ ਫਰੈਂਡਾਂ ਦਾ ਫੋਨ ਆਇਆ ਸੀ, ਇਹ ਬਾਹਰ ਗਏ ਤੇ ਭਾਈ ਇਹਨਾਂ ਦੇ, ਸਾਨੂੰ ਤੇ ਇਹਨਾਂ ਦੇ ਪਤਾ ਨਹੀਂ ਸਿਰ ਤੇ ਇੰਨੀਆਂ ਸੱਟਾਂ ਲੱਗੀਆਂ ਇਹਨਾਂ ਦੇ, ਹੱਥ 'ਚੋਂ ਖੂਨ ਨਿਕਲਣ ਡਿਆ ਸੀ। ਇਹੀ ਗੱਲੋਂ ਭਾਈ ਮੈਂ ਆਪਣੀ ਦੁਕਾਨ ਲਾਗੇ ਭੱਜਾ ਭੱਜਾ ਚੱਲ ਗਿਆ, ਮੈਂ ਕਿਤੇ ਦੁਕਾਨ ਲਾਗੇ ਨਾ ਲੜੇ ਹੋਣ। ਉਹ ਭਾਈ ਉਹ ਬੰਦੇ ਦੁਬਾਰਾ ਵੀ ਮੇਰੇ ਬ੍ਰਦਰ ਨੂੰ ਸੱਟਾਂ ਮਾਰ ਕੇ ਦੁਕਾਨ ਲਾਗੇ ਆਣ ਕੇ ਫਿਰ ਮੇਰੇ ਵੀ ਭਾਈ ਦਾਤਰ ਮਾਰਿਆ ਸਿਰ ਤੇ। ਮੇਰੇ ਰਾਤ ਦੇ ਬਲੱਡ ਨਹੀਂ ਬੰਦ ਹੋਣ ਡਿਆ, ਜਿਹੜਾ ਮੌਕੇ ਤੇ ਮੈਂ ਡਾਕਟਰ ਨਿਤਿਨ ਕੋਲ 12 ਟਾਂਕੇ ਲਵਾਏ।
ਕਿ ਬਲੱਡ ਨਹੀਂ ਬੰਦ ਹੋਣ ਡਿਆ ਜਿਹੜੀ ਤਰ੍ਹਾਂ।
ਕਿੰਨੇ ਲੋਕ ਸੀ?
ਉਹ ਭਾਈ ਕੈਮਰੇ, CCTV ਕੈਮਰੇ 'ਚ ਵੀਡੀਓ ਹੈਗੀਆਂ ਸਾਰੀਆਂ।
ਕਿੰਨੀ ਕੁ ਦੇਰ ਹੋ ਗਈ ਹੈ ਘਟਨਾ ਨੂੰ, ਕਿੰਨੇ ਦਿਨ ਹੋ ਗਏ?
ਇਹ ਭਾਈ ਮਹੀਨਾ ਹੋ ਚੱਲਾ ਸੀ ਪੂਰਾ।
ਹੁਣ ਤੱਕ ਪੁਲਿਸ ਨੇ ਕੀ ਕਾਰਵਾਈ?
ਕਾਰਵਾਈ ਭਾਈ ਪਤਾ ਨਹੀਂ ਸਾਨੂੰ ਤੇ ਮਹਾਰਾਜ, ਕਾਰਵਾਈ ਕੋਈ ਹੋਈ ਨਹੀਂ, ਜਾਂ ਕੋਈ ਗ੍ਰਿਫਤਾਰੀ ਹੋਈ ਹੋਵੇ ਜਾਂ ਕੋਈ ਛਾਪੇਮਾਰੀ ਹੋਈ ਹੋਵੇ ਉਹਨਾਂ ਘਰ ਤੇ ਆਪਾਂ ਵੀ ਕਹਿੰਦੇ ਹੀ ਹੋਈਏ। ਬਸ ਇਹੀ ਆ ਕਿ ਉਹਨਾਂ ਦੇ ਬੰਦਿਆਂ ਦੇ ਬ੍ਰਦਰ ਸਾਡੇ ਨਾਲ ਇੱਥੇ ਦੁਕਾਨ 'ਤੇ ਹੀ ਆਉਂਦੇ ਰਹੇ ਬੰਦੇ ਬੁੰਦੇ ਕਿ ਆਪਾਂ ਇਹ ਕੰਮ ਕਰਾ ਲੈਣਾ, ਉਹ ਕਰਾ ਲੈਣਾ, ਪੈਸੇ ਵਾਲੇ ਬੰਦੇ ਉਹ ਇਹ ਇਹਨਾਂ ਦੇ ਹੁਣ ਭਾਈ।
ਰਾਜੀਨਾਮੇ ਦਾ ਦਬਾਅ ਪਾ ਰਹੇ
ਹਾਂ, ਰਾਜੀਨਾਮੇ ਦਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਭਾਈ ਇਹੀ ਹੈ ਕਿ ਇਹਨਾਂ ਦੇ ਧਾਰਾ ਲੱਗੀ ਹੈ ਜਿਹੜੀਆਂ ਵੀ, ਇਹਨਾਂ ਨੂੰ ਸਜ਼ਾ ਵੱਧ ਤੋਂ ਵੱਧ ਹੋਵੇ। ਸਾਨੂੰ ਕੋਈ ਰਾਜੀਨਾਮੇ ਨਾਲ ਭਾਈ ਕੋਈ ਲੈਣ ਦੇਣ ਨਹੀਂ ਹੈਗਾ।
ਠੀਕ।